ਇੱਧਰ ਆਓ। ਕਿੰਨਾ ਸਟਾਫ ਹੈ ਜੀ ਇੱਥੇ? ਹਾਂ, ਛੇ ਲੈਕਚਰਰ ਸੀਨੀਅਰ ਮੋਸਟ ਜਿਹੜੇ ਹੋ ਗਏ ਹੈ ਨਾ ਛੇ। ਹੋਰ ਬੋਲੋ। ਛੇ ਲੈਕਚਰਰ, ਮਾਸਟਰ ਕਾਡਰ ਕਿੰਨਾ ਹੈ ਜੀ? ਕਿੰਨੇ ਜੀ ਟੋਟਲ? ਕਿੰਨੇ? ਵੀਹ ਜਾਣੇ ਆ ਤੁਹਾਡੇ ਕੋਲ? ਬਾਈ ਜਾਣੇ ਆ ਟੋਟਲ। ਕੀ ਬਾਈ ਜਾਣਿਆਂ ਦਾ ਕੋਈ ਫਰਜ਼ ਨਹੀਂ ਜੀ? ਕਦੀ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਪ੍ਰਿੰਸੀਪਲ ਸ਼ਰਾਬ ਪੀ ਕੇ ਆਂਦਾ, ਕੋਈ ਕੰਪਲੇਂਟ, ਕੋਈ ਕੁਛ, ਤੁਹਾਡੀ ਕੋਈ ਬੱਚਿਆਂ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ? ਕੁੜੀਆਂ ਦਾ ਸਕੂਲ ਹੈ। ਜਦੋਂ ਮੈਂ ਪੁੱਛਦਾ ਤਾਂ ਕਹਿੰਦੇ ਜੀ ਨਹੀਂ। ਬੱਚਿਆਂ ਨੇ ਜਦੋਂ ਮੈਂ ਪੁੱਛਿਆ, ਉਹ ਕਹਿੰਦੇ ਹਾਂਜੀ ਜੀ। ਉਸ ਵਾਰ ਤੁਸੀਂ ਡਿਫੈਂਡ ਕਰਦੇ ਹੋ, ਇਹਦਾ ਮਤਲਬ ਤੁਸੀਂ ਪਾਰਟ ਐਂਡ ਪਾਰਸਲ ਹੋ। ਦੱਸੋ ਜੀ।
ਸਰ, ਸਕੂਲ 'ਚ ਇਹਨਾਂ ਨੂੰ ਪਹਿਲੇ, ਮੈਂ ਪਿਛਲੇ ਸਾਲ ਆਇਆ ਸਕੂਲ 'ਚ, ਸਕੂਲ ਦਾ ਵੀ ਇਹ ਡਰਿੰਕ ਕਰਕੇ ਬਿਲਕੁਲ ਸਕੂਲ ਐਂਟਰੀ ਨਹੀਂ ਕਰਦੇ, ਐਂਟਰੀ ਨਹੀਂ ਕਰਨੀ ਬਿਲਕੁਲ ਨਹੀਂ। ਮਤਲਬ ਸਕੂਲ 'ਚ
ਨਹੀਂ, ਤੁਸੀਂ ਕੰਪਲੇਂਟ ਕੀਤੀ ਜੀ? ਤੁਸੀਂ ਕ- ਉਹ ਆਪ ਮੰਨਿਆ ਜੀ।
ਸਕੂਲ ਜੇ ਸਰ ਕਰਕੇ ਆਉਣ ਤਾਂ ਹੀ ਕੰਪਲੇਂਟ ਕਰਦੇ।
ਸਰ, ਮੈਂ ਸਕੂਲ 'ਚ ਹੀ ਆਇਆ ਸੀ, ਮੈਂ ਛੁੱਟੀ ਲੈ ਲਈ।
ਪੀ ਕੇ ਛੁੱਟੀ ਲੈ ਲਈ?
ਨਹੀਂ ਜੀ, ਆਮ।
ਪੀ ਕੇ ਛੁੱਟੀ ਲੈ ਲਈ ਨਾ ਫਿਰ ਸਾਨੂੰ ਯਾਰ ਸ- ਜਦੋਂ ਸਾਰੇ ਲੋਕਾਂ ਨੇ, ਬੱਚਿਆਂ ਨੇ ਦੱਸਿਆ, ਪੀ ਕੇ ਛੁੱਟੀ ਲਈ। ਤੁਸੀਂ ਹੁਣੀ ਮੰਨਿਆ ਕਿ ਮੈਂ ਜੀ ਇੱਥੇ ਕਦੀ ਬੀਅਰ ਪੀ ਲਈ ਜੀ, ਕਦੀ ਇਹ ਪੀ ਲਿਆ। ਮਜ਼ਾਕ ਬਣਾ ਰੱਖਿਆ ਹੈ। ਤੁਹਾਨੂੰ ਜੀ ਦੋ ਇੰਟਰੈਕਟਿਵ ਪੈਨਲ ਭੇਜੇ, ਕਿਉਂ ਨਹੀਂ ਚੱਲਦੇ?
ਸਰ, ਮੈਂ ਖੁਦ ਟੀਚਰ ਨੂੰ ਕਹਿ ਤਾ ਮੈਂ ਕੰਪਲੇਂਟ।
ਕੰਪਿਊਟਰ ਦਾ ਜੀ ਮੈਂ ਕਿਹਾ ਜੀ, ਜਦੋਂ ਬੱਚਿਆਂ ਨੂੰ ਪੁੱਛਿਆ, ਉਹ ਨਹੀਂ ਦੱਸਿਆ। ਕੀ ਮਜ਼ਾਕ ਬਣਾ ਰੱਖਿਆ ਜੀ? ਮੈਮ ਦੱਸੋ, ਤੁਸੀਂ ਕਿਸੇ ਨੇ ਕਿਉਂ ਨਹੀਂ ਕੰਪਲੇਂਟ ਕੀਤੀ ਜੀ?
ਸਰ, ਮੈਂ ਤਾਂ ਹੁਣ ਜੁਆਇਨ ਕੀਤਾ, ਕਿਉਂਕਿ ਮੇਰੇ ਸਾਹਮਣੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਕਿ
ਤੁਹਾਨੂੰ ਪਤਾ ਨਹੀਂ ਲੱਗਦਾ ਜੀ ਤੁਹਾਡੇ ਸਾਹਮਣੇ?
ਸਤਾਰਾਂ ਜੂਨ ਨੂੰ ਮੈਂ ਜੁਆਇਨ ਕੀਤਾ ਸੀ ਹੁਣੇ।
ਮੈਮ, ਤੁਹਾਨੂੰ ਕਿੰਨਾ ਚਿਰ ਹੋ ਗਿਆ?
ਮੈਂ ਤਾਂ ਗਰਲਸ ਸਕੂਲ ਨਾਲ।
ਖੜੇ ਹੋ ਤੁਸੀਂ, ਕੀ ਨਾਮ ਹੈ ਤੁਹਾਡਾ? ਨਵਰੀਤ ਜੀ, ਕਿੱਥੋਂ ਤੁਸੀਂ? ਤੁਸੀਂ ਯੰਗ ਟੀ, ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਸਕੂਲ 'ਚ ਇਹ ਚੱਲ ਰਿਹਾ? ਦੇਖੋ, ਅਸੀਂ ਦਿਨ ਰਾਤ ਮਿਹਨਤ ਕਰਦੇ ਆ ਕਿ ਕਿਸੇ ਤਰੀਕੇ ਨਾਲ ਲੱਗੇ ਰਹੀਏ ਕਿਸੇ ਤੋਂ ਇਦਾਂ ਦੀ। ਅੱਜ ਚਲੋ ਇਹ ਤਾਂ ਮੈਂ, ਜੇ ਕੋਈ ਹੋਰ ਕਰਦਾ ਉਹਨੇ ਇੱਕ ਮਿੰਟ ਤੇ ਸਾਰੇ ਸਕੂਲਾਂ ਤੇ ਵਿਸ਼ਵਾਸ ਟੁੱਟ ਜਾਣਾ। ਕਿੰਨੇ ਟੀਚਰਸ ਮਿਹਨਤ ਕਰਦੇ ਨੇ, ਕਿੰਨੇ ਕਿ- ਕਿੱਦਾਂ ਆਪਾਂ ਇਸ ਮਹਿਕਮੇ ਨੂੰ ਖੜਾ ਕਰਦੇ, ਸਿਰਫ ਕੁਝ ਬੰਦਿਆਂ ਕਰਕੇ ਬਦਨਾਮੀ। ਮੀਡੀਆ ਨੇ ਇਹ ਖਬਰ ਚਲਾਣੀ ਕਿ ਆਹ ਹੋਇਆ ਜੀ। ਕਿਸੇ ਨੇ ਇਹ ਨਹੀਂ ਦੇਖਣਾ ਕਿ ਸਿਰਫ ਇੱਕ ਬੰਦੇ ਦੀ ਗਲਤੀ ਹੈ। ਤੁਹਾਡੇ ਸਾਰਿਆਂ ਦੀ ਮਿਹਨਤ ਤੇ ਵੀ ਪੰਜ ਰਾਤ ਮਿਹਨਤ ਕਰਦੇ ਹੋ ਬੱਚਿਆਂ ਨੂੰ। ਕਿੰਨੇ ਇੱਥੇ ਐਡਮਿਸ਼ਨ ਲੈਣੀ ਜੀ? ਤੁਸੀਂ ਸਸਪੈਂਡ ਕਰ ਰਹੇ ਮੈਮ, ਤੁਹਾਨੂੰ ਵੀ ਨਾਲ ਸਸਪੈਂਡ ਕਰ ਰਹੇ।
ਆਉਂਦੀ ਨਹੀਂ ਹੁੰਦੀ ਸਰ, ਮੈਂ ਬਹੁਤ ਘੱਟ ਆਉਂਦੀ।
ਮੈਮ, ਤੁਸੀਂ ਮੈਨੂੰ ਤੁਸੀਂ ਕਹਿ ਸਕਦੇ ਮੈਨੂੰ- ਤੁਸੀਂ ਇਹ ਕਹਿ ਸਕਦੇ ਸੀ ਮੈਨੂੰ ਪਤਾ ਨਹੀਂ ਜੀ। ਤੁਸੀਂ ਕਿਹਾ ਜੀ ਹਾਂ, ਤੁਸੀਂ ਇਹ ਕਹਿ ਸਕਦੇ ਸੀ ਮੈਨੂੰ ਪਤਾ ਨਹੀਂ ਜੀ। ਸੁਣ ਲਓ ਮੇਰੀ, ਬਸ ਠੀਕ ਹੈ। ਬਾਕੀਆਂ ਨੂੰ ਸ਼ੋਕੋਜ਼ ਨੋਟਿਸ ਹੈ ਤੇ ਅੱਜ ਤੋਂ ਬਾਅਦ ਇਸ ਸਕੂਲ ਨੂੰ ਜਾਨੀ ਇਹ ਚਮਕਾਣਾ ਜੀ। ਇੱਕ ਕਰੋੜ ਰੁਪਏ ਦੀ ਗ੍ਰਾਂਟ ਇਸ ਸਕੂਲ ਨੂੰ ਦਿੰਦੇ ਆ।
ਮੈਂ ਤਾਂ
ਮੈਂ ਤੁਹਾਡੀ, ਦੇਖੋ ਜੀ, ਤੁਸੀਂ ਤੁਹਾਡੀ ਸਾਰਿਆਂ ਦੀ, ਪਰ ਗੱਲ ਇਹ ਹੈ ਕਿ ਸਿਰਫ ਇੱਕ ਬੰਦੇ ਦੀ ਗਲਤੀ ਕਰਕੇ ਬਦਨਾਮੀ ਸਾਰੇ ਮਹਿਕਮੇ ਦੀ ਹੁੰਦੀ ਹੈ।